ਤੇਰੀ ਸਿਫਤ ਦੇ ਵਿੱਚ ਇੱਕ ਸੋਹਣਾ ਗੀਤ ਲਿਖਿਆ, ਖਿਆਲਾਂ 'ਚ ਪਰੋ ਕੇ ਤੈਨੂੰ ਹਾਰਟ ਬੀਟ ਲਿਖਿਆ। ਚਿਹਰਾ ਤੇਰਾ ਹੁਸਨ ਕਮਾਲ ਲਿਖਿਆ, ਮੱਥੇ ਬਿੰਦੀ ਤਾਰਿਆਂ 'ਚ ਦੀਪ ਲਿਖਿਆ। ਤੇਰੇ ਵਾਲਾਂ ਨੂੰ ਮੈਂ ਰਾਤਾਂ ਦੀ ਘਣੀ ਛਾਂ ਲਿਖਿਆ, ਤੇਰੇ ਰੂਪ ਨੂੰ ਮੇਰੀ ਦੁਨੀਆ ਦਾ ਖੁਦਾ ਲਿਖਿਆ। ਟਿੱਕਾ ਤੇਰਾ ਚੰਦ ਨਾਲ ਕੰਪੇਅਰ ਕਰਤਾ, ਹਾਸੇ ਤੇਰਿਆਂ ਨੂੰ ਸਤਰੰਗੀ ਪੀਂਘ ਲਿਖਿਆ। ਸੂਟ ਤੇਰਾ ਪਰੀਆਂ ਦੀ ਪੁਸ਼ਾਕ ਲਿਖਿਆ, ਤੋਰ ਤੇਰੀ ਮੋਰਨੀ ਦੇ ਵਾਂਗ ਲਿਖਿਆ। ਸਿਰ ਤੇ ਫੁਲਕਾਰੀ ਨੂੰ ਰੰਗਾਂ ਦੀ ਬਹਾਰ ਲਿਖਿਆ, ਜਿਵੇਂ ਫੁੱਲਾਂ ਦੀ ਖੁਸ਼ਬੂ ਵਿੱਚ ਮੁਹੱਬਤ ਦਾ ਜਾਮ ਲਿਖਿਆ। ਹੱਥਾਂ ਵਿੱਚ ਪਾਏ ਤੇਰੇ ਕੰਗਣਾਂ ਦੀ ਖਣ ਖਣ ਨੂੰ ਸੁਬਹ ਸਦੀਕ ਚਿੜੀਆਂ ਦੀ ਚਹਿਕ ਲਿਖਿਆ। ਪਾਈਆਂ ਝਾਂਜਰਾਂ ਦੀ ਝਣਕਾਰ ਨੂੰ ਸੁਰਤਾਲ ਲਿਖਿਆ, ਜਿਵੇਂ ਬੱਦਲਾਂ 'ਚ ਬਿਜਲੀ ਮੀਂਹ ਦਾ ਸੁਨੇਹਾ ਲਿਖਿਆ। ਪੈਰਾਂ ਵਿੱਚ ਪਾਈ ਜੁੱਤੀ ਨਫਾਸਤ ਦੀ ਪਹਿਚਾਨ ਲਿਖਿਆ, ਚਾਲ ਤੇਰੀ ਨਾਲ ਉਹਦੀ ਵੀ ਬਣੀ ਸ਼ਾਨ ਲਿਖਿਆ। ਜਿਵੇਂ ਸੋਹਣੇ ਰਸਤੇ ਲਤੀਫ ਕਦਮ ਚੱਲੇ, ਤੇਰੇ ਹਰ ਕਦਮ ਨੂੰ ਸੁਰਾਂ ਦਾ ਗੀਤ ਲਿਖਿਆ। ਦਿਲ ਕਰਦਾ ਗੀਤ ਵਿੱਚ ਤੇਰਾ ਨਾਮ ਵੀ ਲਿਖ ਦੇਵਾਂ, ਪਰ ਦੁਨੀਆ ਤੋਂ ਲੁਕੋ ਕੇ ਤੈਨੂੰ ਨਵਦੀਪ ਲਿਖਿਆ। ਤੇਰੀ ਸਿਫਤ ਦੇ ਵਿੱਚ ਇੱਕ ਸੋਹਣਾ ਗੀਤ ਲਿਖਿਆ।
ਸੋਹਣਾ ਗੀਤ ਲਿਖਿਆ।